ਇੱਕ ਦੋ ਭਰਾ ਸੀਗੇ। ਇੱਕ ਵਿਆਹਿਆ ਸੀ, ਇੱਕ ਸੜਾ ਸੀ।
ਹਾਂ।
ਜਿਹੜਾ ਸੜਾ ਸੀਗਾ, ਉਹਨੂੰ ਚਾਬੀ ਲਾਤੀ ਕਿਸੇ ਨੇ ਵੀ ਵਾਹਣ ਦਾ ਅੱਧ ਵੰਡਾ ਲੈ, ਆਪਦਾ ਠੇਕੇ ਤੇ ਦੇ ਦਿਆ ਕਰੀਂ, ਨਾਲੇ ਮੈਸਾਂ ਚੋਂ ਵੰਡਾ ਲੈ। ਉਹਨੇ ਕਹਿੰਦਾ ਵੀ ਚੰਗਾ। ਅੱਛਾ। ਤੇ ਉਹਨੇ ਭਾਈ ਆ ਕੇ ਪਾ ਲਿਆ ਰੌਲਾ। ਕਹਿੰਦਾ ਮੇਰਾ ਤਾਂ ਅੱਧ ਵੰਡੋ। ਉਹਦਾ ਵਿਆਹਿਆ ਸੀਗਾ, ਸਮਝਦਾਰ ਸੀਗਾ। ਉਹਨੇ ਸੋਚਿਆ ਵੀ ਚਾਰ ਮਹੀਨਾ 20 ਦਿਨ ਅੱਡ ਹੋ ਕੇ ਫੇਰ ਰਲ ਜੂ ਨਾਲ। ਹਾਂ। ਵੀ ਕਿਹੜਾ ਦਿੰਦਾ ਦੂਜੇ ਨੂੰ ਕੂੜੇ। ਉਹ ਭਾਈ ਅੱਡ ਕਰਤਾ। ਜਦੋਂ ਅੱਡ ਕਰਤਾ, ਕਹਿੰਦਾ ਵੀ ਲੈ ਕਿਹੜਾ ਮਰਜ਼ੀ ਡੰਗਰ ਖੋਲ੍ਹ ਲੈ। ਕਹਿੰਦਾ ਮੈਂ ਮਾੜਾ ਕੋ ਖੋਲ੍ਹੂੰ, ਮੈਂ ਸੱਜਰ ਮੈਂਸ ਖੋਲ੍ਹੂੰ। ਸੱਜਰ ਮੈਂਸ ਖੋਲ੍ਹ ਲਈ। ਚੋਣ ਜਾਣਦਾ ਨਹੀਂ ਤੀ।
ਅੱਛਾ।
ਗਵਾਂਢਣ ਨੂੰ ਸੱਦ ਲਿਆ ਕਰੇ, ਗਵਾਂਢਣ ਚੋ ਜਾ ਕਰੇ। ਹੁਣ ਗਵਾਂਢਣ ਕਿੰਨੇ ਕੁ ਦਿਨ ਚੋਊਗੀ?
ਹਾਂ।
ਉਹ ਜਦੋਂ ਭਾਈ ਫੇਰ ਵਗ ਗਿਆ ਸੱਦਣ, ਕਹਿੰਦੀ ਭਾਈ ਮੈਥੋਂ ਨਹੀਂ ਤੇਰਾ ਹੱਪਾ ਹੁੰਦਾ ਰੋਜ਼ ਦਾ।
ਹਾਂ।
ਆਪਦਾ ਭਾਈ ਚੋਣ ਵਾਲੀ ਲਿਆ।
ਹਾਂ।
ਤੇ ਨਹੀਂ ਉਹਨਾਂ ਦੇ ਨਾਲ ਰਲ ਜਾ।
ਹਾਂ।
ਕਹਿੰਦਾ ਨਾਲ ਤਾਂ ਮੈਂ ਰਲਦਾ ਨਹੀਂ, ਮੈਂ ਐਸੀ ਵੇਚ ਆਉਣਾ।
ਅੱਛਾ।
ਭਾਈ ਮੈਂ ਐਸ ਵੇਚਣ ਵਗ ਗਿਆ। ਤੇ ਪੱਲੇ ਲੈ ਗਿਆ ਬੰਨ੍ਹ ਕੇ ਆਟਾ। ਤੇ ਹੁਣ ਮੈਂਸ ਵੇਚ ਕੇ ਉਧਰੋਂ ਮੁੜਿਆ ਆਉਂਦਾ, ਆਟਾ ਪੱਲੇ ਨਾਲ ਬੰਨ੍ਹਿਆ ਹੋਇਆ। ਉਹਨੂੰ ਲੱਗੀ ਭੁੱਖ, ਉਹਨੇ ਆਖਿਆ ਵੀ ਯਾਰ ਆਹ ਘਰੇ ਚੱਲਦੇ ਆਪਾਂ, ਵੀ ਬੁੜ੍ਹੀ ਤੋਂ ਰੋਟੀ ਪਕਵਾ ਕੇ ਖਾਂਦੇ ਆਂ। ਉਹ ਕੀ ਭਾਈ ਬੁੜ੍ਹੀ ਨੂੰ ਕਹਿੰਦਾ ਕਿ ਵੀ ਮਾਈ ਮੈਨੂੰ ਰੋਟੀ ਲਾਹ ਦੇ, ਆਟਾ ਮੇਰੇ ਕੋਲ ਹੈਗਾ। ਕਹਿੰਦੀ ਲਿਆ ਪੁੱਤ ਲਾਹ ਦਿੰਨੀ ਐ। ਬੁੜ੍ਹੀ ਆਟਾ ਗੁੰਨ੍ਹ ਲਿਆ, ਬੁੜ੍ਹੀ ਨੇ ਆਟਾ ਗੁੰਨ੍ਹ ਕੇ ਪੇੜਾ ਤੋੜਨ ਲੱਗੀ ਤੋਂ ਕਹਿੰਦਾ ਬੇਬੇ ਇੱਕ ਗੱਲ ਕਹਾਂ? ਕਹਿੰਦੀ ਕਹਿ ਪੁੱਤ। ਬੁੜ੍ਹੀ ਦੇ ਮੈਂਸ ਤੀ ਰਾਜੀ ਬਾਹਲੀ, ਬਾਰ ਤੀ ਭੀੜਾ। ਕਹਿੰਦਾ ਜੇ ਬੇਬੇ ਤੇਰੀ ਮੈਂਸ ਮਰ ਗਈ, ਇਹਨੂੰ ਬਾਰ ਵਿੱਚ ਦੀ ਕੱਢੋਗੇ ਕਿਵੇਂ? ਵੀ ਬਾਰ ਭੀੜਾ, ਮੈਂਸ ਰਾਜੀ ਐ। ਕਹਿੰਦੀ ਚੱਕ ਵੇ ਦਾਦੇ ਮੰਗਣੇ ਆਟਾ, ਤੂੰ ਤਾਂ ਮੇਰੀ ਮੈਂਸ ਮਾਰਦਾ ਹੈਂ। ਹੁਣ ਗੁੰਨ੍ਹਿਆ ਹੋਇਆ ਆਟਾ ਜਦੋਂ ਚਾਦਰੇ ਦੇ ਲੜ ਬੰਨ੍ਹ ਲਿਆ, ਮੋਢੇ ਤੇ ਸਿੱਟ ਲਿਆ, ਉਹ ਮਗਰੋਂ ਤੁਪਕੇ ਸਿੱਟਣ ਲੱਗ ਗਿਆ ਪਾਣੀ ਦੇ। ਆਟਾ ਹਲ ਹਲ। ਤੇਰੇ ਵਰਗਾ ਟੱਕਰਿਆ, ਕਹਿੰਦਾ ਬਾਈ ਆਹ ਮਗਰ ਕੀ ਡੁੱਲ੍ਹਦਾ ਹੈ? ਕਹਿੰਦਾ ਜੀਭ ਦਾ ਰਸ। ਕਹਿੰਦਾ ਜੀਭ ਦਾ ਰਸ? ਕਹਿੰਦਾ ਹਾਂ, ਇਹ ਜੀਭ ਦਾ ਰਸ ਡੁੱਲ੍ਹਦਾ ਮੇਰਾ। ਕਹਿੰਦਾ ਕਿਵੇਂ? ਕਹਿੰਦਾ ਲੈ ਸੁਣ ਲੈ ਮਿੱਤਰਾ, ਮੈਂ ਕਿਸੇ ਨੇ ਲਾਤੀ ਮੈਨੂੰ ਚਾਬੀ, ਮੈਂ ਹੋ ਗਿਆ ਅੱਡ। ਮੈਂ ਸੱਜਰ ਮੈਂਸ ਖੋਲ੍ਹ ਲਈ, ਚੋਣ ਵਾਲਾ ਨੇ ਕੁੱਤਿਆ। ਕਹਿੰਦਾ ਜਦੋਂ ਚੋਣ ਵਾਲਾ ਨੇ ਤਾਂ ਮੈਂ ਵੇਚਣ ਵਗ ਗਿਆ, ਮੈਂ ਇਹ ਵੇਚ ਕੇ ਮੈਂ ਮੁੜਿਆ ਆਉਂਦਾ ਸੀ। ਕਹਿੰਦਾ ਮੈਂ ਬੁੜ੍ਹੀ ਜੇ ਦੇਖ ਕੇ ਕਿ ਵੀ ਤੂੰ ਮਾਈ ਤੋਂ ਰੋਟੀ ਲਾਹ ਕੇ ਖਾ ਲਈਏ। ਕਹਿੰਦਾ ਭਾਈ ਮੈਂ ਉੱਥੇ ਆਟਾ ਫੜਾਤਾ, ਉਹਨੇ ਆਟਾ ਗੁੰਨ੍ਹ ਲਿਆ, ਜਦੋਂ ਪੇੜਾ ਤੋੜਨ ਲੱਗੀ, ਕਹਿੰਦਾ ਮੈਥੋਂ ਤਾਂ ਗਲਤ ਬੋਲਿਆ ਗਿਆ। ਕਹਿੰਦਾ ਕਿਵੇਂ? ਕਹਿੰਦਾ ਮੈਂ ਕਹਿਤਾ ਵੀ ਮਾਂ ਜੇ ਤੇਰੀ ਮੈਂਸ ਮਰ ਗਈ, ਬਾਰ ਵਿੱਚ ਦੀ ਲੰਘਾਵੇਂਗੀ ਕਿਵੇਂ? ਕਹਿੰਦਾ ਉਹਨੇ ਆਟਾ ਮੇਰੇ ਮੱਥੇ 'ਚ ਮਾਰਿਆ, ਕਹਿੰਦੀ ਚੱਕ ਭਾਈ ਆਪਦਾ, ਜਿੱਥੋਂ ਮਰਜ਼ੀ ਲਾਹ ਲਈਂ। ਕਹਿੰਦਾ ਤਾਂ ਜੀਭ ਦਾ ਰਸ ਹੈ, ਇਹ ਆਟਾ ਗੁੰਨ੍ਹਿਆ ਹੋਇਆ। ਇਹ ਹਲ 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 ਕਹਿੰਦਾ ਪਾਣੀ ਛੱਡ ਗਿਆ। ਆਉਂਦਾ ਘਰੇ ਮੁੜਿਆ। ਘਰੇ ਆ ਕੇ ਸਮਝ ਲੈ ਉਹਦੀ ਭਰਜਾਈ ਦੇ ਲਾ ਲੈ, ਮੰਜੇ ਤੇ ਮਾਰਿਆ ਆਟਾ। ਕਹਿੰਦਾ ਚੱਕ ਲਾਹ ਰੋਟੀਆਂ। ਉਹ ਕਹਿੰਦੀ ਤੂੰ ਅੱਡ ਐ ਵਿੱਢ ਐ, ਅਸੀਂ ਤੇਰੀ ਰੋਟੀ ਕਿਉਂ ਲਾਹੀਏ?
ਕਹਿੰਦਾ ਬਸ ਲਾਹ ਰੋਟੀ। ਚੱਲ ਉਹਦਾ ਭਾਈ ਸਿਆਣਾ ਤੇ ਉਹ ਕਹਿੰਦਾ ਲਾਹ ਦੇ। ਉਹਨੇ ਭਈ ਚਾਰ ਰੋਟੀਆਂ ਲਾਹਤੀਆਂ। ਖਾ ਕੇ ਰੋਟੀਆਂ ਰਾਟੀਆਂ ਰੱਜ ਕੇ ਉਹਨਾਂ ਕੋਲੇ ਵਗ ਗਿਆ ਜਿਹਨੇ ਚਾਬੀ ਭਰੀ ਤੀ। ਕਹਿੰਦਾ ਉਹ ਵੀ ਸਾਡੇ ਘਰੇ ਕੰਮ ਆ ਮਾੜਾ ਜਿਹਾ, ਤੇ ਆਹ ਕੰਮ ਕਰਾ ਕੇ ਮੇਰੇ ਨਾਲ। ਉਹਨਾਂ ਨੇ ਆਖਿਆ ਵੀ ਚੱਲ ਅੱਡ ਤਾਂ ਆਪਣਾ ਕਰਿਆ ਹੀ ਹੋਇਆ ਇਹ। ਉਹਨੂੰ ਕੀ ਪਤਾ ਤੀ ਵੀ ਛਿੱਤਰ ਪਰੇਡ ਕਰੂ ਮੇਰੇ ਘਰੇ ਗਏ। ਤੇ ਜਾ ਕੇ ਕਹਿੰਦਾ ਵੀ ਆ ਜਾਓ। ਜਦੋਂ ਅੰਦਰ ਲੰਘਾ ਲਏ, ਬਾੜ ਆਤਾ ਵੀ ਸੀਗਾ। ਆਵਦੇ ਭਾਈ ਨੂੰ ਕਹਿੰਦਾ, ਇੱਕ ਨੂੰ ਤਾਂ ਫੜ ਲਾ ਤੂੰ ਤੇ ਇੱਕ ਨੂੰ ਫੜਦਾ ਮੈਂ। ਕਹਿੰਦਾ ਕਿਉਂ? ਕਹਿੰਦਾ ਇਹਨੇ ਕਰਾਇਆ ਕੰਮ ਇਹਨਾਂ ਨੇ ਮੇਰਾ। ਨਾ ਤਾਂ ਮੈਂਸ ਵਿਕਿਆ ਤੀ ਘਰੋਂ ਸੱਜਰ। ਨਾਲੇ ਕਹਿੰਦਾ ਭਾਈ ਸਾਹਿਬ ਜੀ ਜ਼ਮੀਨ ਬਣਵਾ ਲਈ। ਨਾਲੇ ਕਹਿੰਦਾ ਮੈਂ ਭੁੱਖਾ ਮਰਦਾ ਆਂ। ਕਹਿੰਦਾ ਗਵਾਂਢਣ ਨੇ ਧਾਰ ਨਹੀਂ ਚੋਈ। ਕਹਿੰਦਾ ਭਰਾਵਾ ਜੇ ਤਾਂ ਜੂਨ ਹੈਗੀ ਐ ਤਾਂ ਔਰਤ ਨਹੀਂ ਐ। ਫਿਰ ਉਹਨੇ ਵਖਾਣਾ ਪਾਇਆ ਤੀ ਇਹ। ਕਹਿੰਦਾ ਸੜੇ ਵਰਗੀ ਐਸ ਨਹੀਂ ਜੇ ਸੜਾ ਘਰ ਬਿਮਾਰ ਨਾ ਹੋਵੇ। ਉਹਨੇ ਜ਼ਿਮੀਂਦਾਰ ਨੇ ਗੱਲ ਕੀਤੀ। ਕਹਿੰਦਾ ਸੜੇ ਵਰਗੀ ਐਸ ਨਹੀਂ ਜੇ ਸੜਾ ਘਰ ਬਿਮਾਰ ਨਾ ਹੋਵੇ। ਕਹਿੰਦਾ ਮੈਂ ਜੇ ਮੰਨ ਕੇ ਚੱਲ ਉਂਗਲ ਤੇ ਲੱਗਿਆ, ਆਹ ਤੁਰਿਆ ਫਿਰਦਾ ਮੈਂ ਚੜ੍ਹਾਉਣ ਵਾਲੇ ਵਾਂਗੂ। ਕਹਿੰਦਾ ਇਦੂੰ ਪਹਿਲਾਂ ਮੈਂ 20 ਤੋਂ ਗਾਲਾਂ ਲੈ ਲਈਆਂ। ਕਹਿੰਦਾ ਅੱਜ ਤੋਂ ਬਾਅਦ ਭਰਾਵਾ ਮੈਂ ਤੁਹਾਡੇ ਨਾਲ ਐ ਤੇ ਨਾ ਅੱਡ ਹੋਵਾਂ ਨਾ ਕਰ। ਉਹ ਕਹਿੰਦਾ ਫਿਰ ਐਂ ਕਰ, ਹੁਣ ਵੀ ਸੱਕ ਕੱਢ ਲੈ ਆਪਦੀ। ਕਹਿੰਦਾ ਨਾ, ਬਾਹਰ ਨਿਕਲ ਗਈ। ਕਹਿੰਦਾ ਕਿਉਂ? ਕਹਿੰਦਾ ਭੁੱਖਾ ਮਰਦਾ ਐ, ਜੀਭ ਦੀ ਰਸਨਾ। ਜੇ ਕਹਿੰਦਾ ਮੈਂ ਮੈਂਸ ਨਾ ਹੀ ਕਹਿ ਵੀ ਤੇਰੀ ਮੈਂਸ ਮਰਦੀ। ਕਹਿੰਦਾ ਰੋਟੀਆਂ ਤਾਂ ਲਾਹ ਦੇ ਮੈਨੂੰ। ਕਹਿੰਦਾ ਉਸੇ ਭਰਜਾਈ ਦੀਆਂ ਪੱਕੀਆਂ ਖਾਣੀਆਂ ਪੈ ਗਈਆਂ। ਕਹਿੰਦਾ ਅੱਜ ਤੋਂ ਬਾਅਦ ਭਾਈ ਮੈਂ ਅੱਡ ਨਹੀਂ ਹੁੰਦਾ। ਆਹ ਸਾਂਭੋ ਜ਼ਮੀਨ ਤੇ ਆਹ ਸਾਂਭੋ ਡੰਗਰ ਪਸ਼ੂ, ਆਹ ਸਾਂਭੋ ਉਹਦਾ ਘਰ।